ਚੋਬਰ ਕਹਿੰਦੇ 735 ਲੈ ਕੇ ਆਇਆ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ।
ਆ ਪੂਰੇ ਬਣਾਉਂਦਾ ਦਿਲ ਓਏ।
ਹੈਂ?
ਦਿਲ ਬਣਾਉਂਦਾ।
ਬਣਾਉਂਦਾ ਦਿਲ। ਹਾਏ ਹਾਏ।
ਆ ਮਨਪ੍ਰੀਤ ਆ ਮੇਰੇ ਵੀਰੋ।
ਮਨਪ੍ਰੀਤ ਆ ਕਹਿੰਦੇ, ਉਧਰ ਝਿੰਦਰ ਢਿੱਲੋਂ, ਕਾਲਾ ਸਿੱਖ, ਉਹ ਵਿੱਕੀ ਸਿੱਖ, ਸੋਨੂ ਸਿੱਖ, ਬਿੱਟੂ ਸਿੱਖ, ਜੀਤ ਤੇ ਨਾਲ ਕਹਿੰਦੇ ਮਿੰਨੀ ਭਾਈ ਕਾ, ਇਹ ਕਹਿੰਦੇ ਧੰਨਵਾਦ ਹੈ। ਆਹ ਮੁੰਡਾ ਮਨਪ੍ਰੀਤ ਆ, ਇਹਦਾ ਮਾਨਸਾ ਕਲਾਂ ਪਿੰਡ ਆ ਤੇ ਜ਼ਿਲ੍ਹਾ ਬਠਿੰਡਾ ਮੇਰੇ ਮਿੱਤਰੋ, ਉੱਥੋਂ ਪੁੱਜਿਆ। ਮਾਨਸਾ ਕਲਾਂ ਪਿੰਡ, ਜ਼ਿਲ੍ਹਾ ਬਠਿੰਡਾ, 735 ਲੈ ਕੇ ਜੱਗਿਆ।
ਆਹ 735 ਲੈ ਕੇ ਪੁੱਜਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਿ ਮੁੰਡਾ ਆ ਬਠਿੰਡੇ ਦਾ ਬਠਿੰਡਵੀ, ਆ ਮੈਨੂੰ ਕਹਿੰਦਾ ਹਾਏ ਡਿਸਕੋ, ਕਿ ਮੈਨੂੰ ਕਹਿੰਦਾ ਹਾਏ ਡਿਸਕੋ। ਆ ਮੁੰਡਾ ਕਹਿੰਦੇ ਬਠਿੰਡੇ ਦਾ ਬਠਿੰਡਵੀ ਆਉਂਦਾ।
ਓਏ ਬਠਿੰਡੇ ਦਾ ਬਠਿੰਡਵੀ ਆਉਂਦਾ ਮੇਰੇ ਵੀਰੋ। ਇਹਨੂੰ ਕਹਿੰਦੇ, ਮੁੰਡੇ ਨੂੰ ਮਨਪ੍ਰੀਤ ਕਹਿੰਦੇ ਆ, ਪਰ ਟਰਾਲੀ ਕਹਿੰਦੇ ਉਹ ਤੋਤੇ ਵਾਲੀ ਆ, ਟਰਾਲੀ ਤੋਤੇ ਵਾਲੀ ਆ। ਇੱਧਰ ਕਹਿੰਦੇ 500 ਦੇ ਮਾਣ ਹਰਜਿੰਦਰ ਡਾਕਟਰ ਵੱਲੋਂ, ਗੇੜਾ ਲਾਵੇ ਭਾਵੇਂ ਨਾ ਲਾਵੇ, ਸਿੱਧੇ ਮਾਰ ਪਾਤੇ, ਉਹ ਸਿੱਧੇ ਜੀਪੇ ਚ ਮਾਰੇ ਪਾਸੇ।
ਆਓ ਕਹਿੰਦੇ ਸਿੱਧੇ ਅਕਾਊਂਟ 'ਚ ਪਾਵੇ ਮੇਰੇ ਵੀਰੋ, ਗੱਲ ਮੁਕਾਵੇ, ਸਿੱਧੇ ਅਕਾਊਂਟ 'ਚ ਪਾਵੇ।
ਡਾਕਟਰ ਸਾਹਿਬ ਦਾ ਕਹਿੰਦੇ ਮੁੰਡਾ ਭਾਣਜਾ, ਡਾਕਟਰ ਸਾਹਿਬ ਦਾ ਮੁੰਡਾ ਭਾਣਜਾ, ਗੱਲਾਂ ਵੱਖਰੀਆਂ। ਐ ਨਾਨਕੇ ਪਿੰਡ ਦੇ ਵਿੱਚ ਉਹ 735 ਲਈ ਫਿਰਦਾ।
ਆਹ 735 ਲਈ ਫਿਰਦਾ, ਤੂੰ ਸਿੱਧਾ ਕਹਿ ਦੇ ਵੀ ਤੇਰੇ ਮਾਮੇ ਦੇ ਬਾਬੇ, ਸਿੱਧਾ ਕਹਿ ਦੇ ਤੇਰੇ ਮਾਮੇ ਦੇ ਬਾਬੇ। ਆਹ ਦੇਖੋ, ਬੱਲੇ ਬੱਲੇ ਬੱਲੇ, ਆਹ 735 ਹੁਣ ਭਾਰੇ ਆਹ ਸਾਡੇ ਖੇਡ ਮੇਰੇ ਵੀਰੋ।
ਗੇਰ ਓਏ ਉੱਡਣਾ, ਓਏ ਉੱਡਣਾ ਗੇਰ ਪਾ ਦੇ, ਮੇਰੇ ਕੋਲੇ ਵੀ ਉੱਡਣਾ ਗਰੁੱਪ ਖੜਾ। ਉਹ ਪਰਲੇ ਪਾਸੇ ਜਦੋਂ ਮੁੰਡਾ ਬਾਬਾ ਜੋਗੀ ਪੀਰ ਜੀਆਂ ਦੇ ਨਾਂ ਤੇ ਕਹਿੰਦੇ ਅਰਜਨ ਚਲਾਉਂਦਾ ਨਾ, ਓਏ ਕਹਿੰਦੇ ਸੇਵਕ ਸੇਵਕ, ਓਏ ਰੱਲਾ ਰੱਲਾ, ਓਏ ਅਰਜਨ ਅਰਜਨ ਹੋ ਜਾਂਦੀ ਆ ਮੇਰੇ ਮਿੱਤਰੋ, ਅਰਜਨ ਅਰਜਨ ਹੋ ਜਾਂਦੀ ਆ। ਪਰ ਦੂਜੇ ਬੰਨੇ ਆਹ ਮੁੰਡਾ ਕਹਿੰਦੇ ਮਾਨਸਾ ਕਲਾਂ ਪਿੰਡ ਵਾਲਾ 735 ਦੇ ਨਾਲ ਮਨਪ੍ਰੀਤ 500 ਦੇ ਕੋਲੇ ਪੁੱਜ ਗਿਆ ਵੀਰ ਦਾ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗੇ।
ਆਹ ਗੱਲਾਂ ਟਿਕਾਣੇ ਨੇ ਮੇਰੇ ਮਿੱਤਰੋ। ਪਰ ਰੱਲੇ ਵਾਲਾ ਸੇਵਕ ਕਹਿੰਦਾ, ਜੱਗਿਆ ਤੇਰੇ ਏਰੀਏ 'ਚ ਆ ਕੇ ਬਾਹਲਾ ਜੀ ਲੱਗਦਾ ਹੈ। ਆਓ ਕਹਿੰਦਾ ਧੰਨਵਾਦ ਕਰਦੇ ਅੱਜ ਇਹ ਵੀ ਸੇਵਕਾ ਤੇਰੇ ਏਰੀਏ 'ਚ ਪੁੱਜੇ ਹੋਏ ਆ। ਧੰਨਵਾਦ ਆ ਵੀਰਿਆ। ਆਓ ਵੇਖੋ ਸਾਹਮਣੇ ਮੈਦਾਨ ਦੇ ਵਿੱਚ 735, 735, 735 ਆਉਂਦਾ। ਆਓ ਬੱਲੇ ਬੱਲੇ।
735, ਟਰਾਲੀ ਦੀ ਕਰ ਰਿਹਾ ਖੜਕੰਤੀ, ਔਰ 735, ਟਰਾਲੀ ਦੀ ਕਰਦਾ ਖੜਕੰਤੀ, ਗੱਲਾਂ ਵੱਖਰੀਆਂ, ਓਏ ਗੱਲਾਂ ਵੱਖਰੀਆਂ, ਓਏ ਟਰੈਕਟਰ ਦਾ ਭਾਂਜਾ ਆਉਂਦਾ।
ਆਓ ਬੱਲੇ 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 ਬੱਲੇ, ਏ ਅੱਗੇ।
500 ਹਰਜਿੰਦਰ ਸਿੰਘ ਜੀ ਡਾਕਟਰ ਸਾਹਿਬ ਉਹਨਾਂ ਦਾ, ਉਸ ਮੁੰਡੇ ਨੂੰ ਫੜਾ ਦੇ। ਅਗਲਾ ਮੈਚ ਆ ਜਿਹੜਾ ਇਸ ਵੇਲੇ ਗਰਾਊਂਡ ਦੇ ਵਿੱਚ।